ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਵੱਲੋਂ ਯਾਨੀ ਕਿ Master Sargam ਵੱਲੋਂ ਸੁਰਤਾਲ ਮਿਊਜਿਕ ਅਕੈਡਮੀ, ਤੁਹਾਨੂੰ ਪਤਾ ਹੋਵੇ ਕਿ ਉੱਥੋਂ ਚੇਂਜ ਹੋ ਚੁੱਕੀ ਹੈ ਜਗ੍ਹਾ। ਓਮਕਾਰ ਦੇ ਬਿਲਕੁਲ ਸਾਹਮਣੇ ਸੀਗੀ, ਉਸ ਤੋਂ ਥੋੜਾ ਜਿਹਾ ਅੱਗੇ ਆ ਕੇ ਬੜਾ ਮਸ਼ਹੂਰ ਚੌਂਕ ਹੈ ਖੇਮ ਵਾਲਾ ਚੌਂਕ, ਹੈ ਨਾ? ਖੇਮੇ ਵਾਲਾ ਚੌਂਕ ਬੜਾ ਮਸ਼ਹੂਰ ਚੌਂਕ ਹੈ। ਸੋ ਕਈ ਅਨਸਰ ਹੁੰਦੇ ਆ ਸ਼ਰਾਰਤੀ, ਉਹਨਾਂ ਦੇ ਵਿੱਚੋਂ ਇੱਕ ਦੋ ਹੁੰਦੇ ਆ ਜਿਹੜੇ ਕਹਿੰਦੇ ਵੀ ਉਹ ਤਾਂ ਜੀ ਵਧੀਆ ਨਹੀਂ ਸਿਖਾਉਂਦਾ, ਐ ਆ ਉਹ ਹੈ। ਉਹ ਮੈਨੂੰ ਪਤਾ ਹੈ ਵੀ ਕਿਹੜੇ ਬੰਦੇ ਕਹਿੰਦੇ ਨਾ ਸਾਡੇ ਖਾ ਕੇ, ਉਹ ਫਿਰ ਸਾਡੇ ਗੱਲ ਗੱਲਬਾਤ ਹੋ ਜਾਂਦੀ ਹੈ। ਸੋ ਅਕੈਡਮੀ ਚੇਂਜ ਹੋ ਚੁੱਕੀ ਹੈ, ਓਮਕਾਰ ਦੇ ਬਿਲਕੁਲ ਸਾਹਮਣੇ ਸੀ ਪਹਿਲਾਂ, ਹੁਣ ਥੋੜਾ ਅੱਗੇ ਆ ਕੇ ਖੇਮ ਵਾਲੇ ਚੌਂਕ ਦੇ ਵਿੱਚ ਹੈ। ਉੱਪਰ ਹੈ ਦੋ ਚਵਾਰੇ, ਇੱਕ ਦੇ ਵਿੱਚ ਅਕੈਡਮੀ ਕੀਤੀ ਹੈ, ਇੱਕ ਦੇ ਵਿੱਚ ਰਿਹਾਇਸ਼ ਕੀਤੀ ਹੈ, ਹੈਨਾ? ਸੋ ਜਿੰਨੇ ਵੀ ਮੇਰੇ ਕੋਲ ਆਨਲਾਈਨ ਕਲਾਸਾਂ ਲਾਉਂਦੇ ਨੇ ਜਾਂ ਜੇ ਕੋਈ ਕਲਾਸ ਲਾਉਣਾ ਚਾਹੁੰਦਾ ਹੈ, ਔਰ ਬੜੇ ਸਾਰੇ ਫਨਕਾਰ ਸੁਰਤਾਲ ਮਿਊਜਿਕ ਅਕੈਡਮੀ ਤੋਂ ਸਿੱਖ ਕੇ ਗਏ ਆ, ਨਾਮੀ ਬੰਦੇ। ਸੋ ਅੱਜ ਇਹ ਗੱਲ ਸਭ ਤੋਂ ਵੱਡੀ ਮੈਨੂੰ ਯਾਦ ਕਰਾਈ ਹੈ ਕਰਨ ਗੁਨਿਆਣੇ ਨੇ। ਮੇਰੇ ਕੋਲ ਆਇਆ ਸੀਗਾ ਕਿ ਉਸਤਾਦ ਜੀ ਤੁਸੀਂ ਵੀ ਉੱਥੇ ਲਿਖ ਕੇ ਲਾ ਕੇ ਲਾ ਕੇ ਆਓ। ਮੈਂ ਕਿਹਾ ਉੱਥੇ ਲਿਖ ਕੇ ਕੀ ਲਾਉਣਾ ਹੈ ਨਾ, ਲੋਕ ਵੈਸੇ ਹੀ ਅੱਜ ਕੱਲ੍ਹ ਤੁਹਾਨੂੰ ਪਤਾ ਨਾ ਸ- ਸ਼ਰਾਰਤੀ ਲੋਕ ਹੁੰਦੇ ਨੇ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ, ਮੇਰਾ ਨੰਬਰ ਤੁਹਾਨੂੰ ਸਾਰਿਆਂ ਨੂੰ ਪਤਾ ਸਤਾਨਵੇਂ ਸੱਤ ਸੌ ਛਿਆਨਵੇਂ ਬਾਹਠ ਅੱਠ ਸੌ ਬਾਈ, ਸਤਾਸੀ ਦੋ ਸੌ ਅਠਾਸੀ ਜ਼ੀਰੋ ਸੱਠ ਬਾਰਾਂ, ਦੋਨਾਂ ਤੇ WhatsApp ਚੱਲਦਾ ਹੈ। ਆਨਲਾਈਨ ਵੀ ਕਲਾਸਾਂ ਲਾਉਣੇ ਆ। ਜੇ ਇੱਕ ਮੇਰੇ ਕੋਲੇ ਕਿਸੇ ਨੇ ਆ ਕੇ ਸਿੱਖਣਾ ਤਾਂ ਕੋਲੇ ਆ ਕੇ ਸਿੱਖਦੇ ਨੇ। ਅਸੀਂ ਫੋਕ, ਲਾਈਟ ਕਲਾਸੀਕਲ, ਸ਼ਾਸਤਰੀ ਸੰਗੀਤ ਔਰ ਬਕਾਇਦਾ ਰਾਗਦਾਰੀ ਤੇ ਰਿਆਜ਼ ਦਾ ਸਮਾਂ ਉਹ ਸਾਡਾ ਆਨਲਾਈਨ ਸਵੇਰੇ ਸੱਤ ਵਜੇ ਅਕੈਡਮੀ ਖੋਲ੍ਹਦੇ ਆ, ਸ਼ਾਮੀ ਸਾਢੇ ਸੱਤ ਵਜੇ ਤੱਕ ਅਕੈਡਮੀ ਖੁੱਲ੍ਹੀ ਹੁੰਦੀ ਹੈ। ਸੋ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ। ਓਕੇ ਬਾਏ, ਸਤਿ ਸ਼੍ਰੀ ਅਕਾਲ।